ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਲਓ ਜੀ, ਅੱਜ ਆਪਾਂ ਗਏ ਖੇਤ ਜੌਹਲ ਸਾਹਿਬ ਹੁਣਾਂ ਦੀ ਰੋਟੀ ਲੈ ਕੇ। ਆਉਣਾ ਸੀ ਇਹਨਾਂ ਨੇ ਲੇਟ ਘਰ, ਕਹਿੰਦੇ ਸਾਨੂੰ ਗਿਆਰਾਂ ਸਾਢੇ ਗਿਆਰਾਂ ਵੱਜ ਜਾਣੇ ਆ। ਤੇ ਮੈਂ ਸੋਚਿਆ ਵੀ ਅੱਜ ਧੁੱਪ ਹੈ ਨਹੀਂ ਗੀ ਤੇ ਕੁੜੀਆਂ ਨੂੰ ਨਾਲ ਲੈ ਕੇ ਫਿਰ ਅਸੀਂ ਚੱਲ ਗਏ। ਹੈਗੇ ਘਰ ਤੋਂ ਦੋ ਢਾਈ ਕਿਲੋ, ਢਾਈ ਕੁ ਕਿਲੋ, ਹਾਂਜੀ, ਤਿੰਨ ਢਾਈ ਕਿਲੋਮੀਟਰ ਦੀ ਵਾਟ 'ਤੇ। ਇਹ ਜਿਹੜਾ ਆਪਣਾ ਦਰਿਆ ਵੱਲ ਖੂਹ ਆ, ਉੱਧਰ ਆਏ ਸੀਗੇ। ਤੇ ਮੈਂ ਸੋਚਿਆ ਚਲੋ ਨਾਲੇ ਤਾਂ ਸੈਰ ਦੀ ਸੈਰ ਆ, ਨਾਲੇ ਰੋਟੀ ਟਾਈਮ ਨਾਲ ਖਾ ਲੈਣਗੇ, ਵੀ ਰੋਟੀ ਲੈ ਜਾਂਦੇ ਹਾਂ। ਅਰਜਨ ਵੀ ਆਇਆ ਸੀ ਖੂਹ 'ਤੇ ਨਾਲ ਹੀ ਟਰੈਕਟਰ 'ਤੇ ਚਾਅ ਨਾਲ। ਤੇ ਆਪਣੇ ਇਹ ਖੇਤ ਕੱਦੂ ਕੀਤਾ ਜੀ ਤੇ ਇੱਕ ਇਹਦੇ ਨਾਲ ਪਰੇ ਕੀਤਾ ਆ, ਤੇ ਢਾਈ ਖੱਤੇ ਇੱਥੇ ਲੱਗੇ ਆ ਝੋਨੇ ਦੇ। ਇੱਧਰ ਆ ਜਿਹੜਾ ਸਾਈਡ 'ਤੇ ਦਿਸਦਾ, ਇਹ ਕੱਦੂ ਹੋਣ ਵਾਲਾ ਆ ਹਜੇ। ਠੰਡੀ ਠੰਡੀ ਹਵਾ ਚੱਲਦੀ ਸੀਗੀ ਤੇ ਬੱਦਲ ਸਵੇਰ ਦਾ ਹੀ ਹੋਇਆ ਆ। ਦੋ ਢਾਈ ਕੁ ਵਜੇ ਹਵਾ ਬੰਦ ਹੋ ਗਈ ਸੀਗੀ, ਪਹਿਲਾਂ ਤਾਂ ਹਵਾ ਚੱਲਦੀ ਰਹੀ ਬਹੁਤ ਸੋਹਣੀ। ਆਪਾਂ ਪਹੁੰਚ ਗਏ ਜੀ ਖੂਹ 'ਤੇ ਰੋਟੀ ਲੈ ਕੇ। ਅਸੀਂ ਆਪ ਵੀ ਨਹੀਂ ਅੱਜ ਘਰੇ ਖਾਧੀ। ਮੈਂ ਕੁੜੀਆਂ ਨੂੰ ਮੈਂ ਕਿਹਾ ਆਪਾਂ ਆਪਾਂ ਵੀ ਖੂਹ 'ਤੇ ਜਾ ਕੇ ਖਾਵਾਂਗੇ। ਖੂਹ 'ਤੇ ਰੋਟੀ ਜੀ, ਖੇਤ 'ਚ ਬੈਠ ਕੇ ਰੋਟੀ ਤਾਂ ਮੱਲੋ ਮੱਲੀ ਜ਼ਿਆਦਾ ਸਵਾਦ ਲੱਗਦੀ ਆ। ਇੱਥੇ ਜੌਹਲ ਸਾਹਿਬ ਹੁਣੀ ਟਾਹਲੀ ਦੇ ਜਿਹੜੇ ਡਾਹਣੇ ਇੱਧਰ ਨੂੰ ਸ਼ੌਰ ਜਿਹੀ ਕਰਦੇ ਆ, ਥੱਲੇ ਨੂੰ ਡਿੱਗੇ ਜਿਹੇ ਸੀਗੇ, ਉਹ ਲੱਗੇ ਸੀਗੇ ਛਾਂਗਣ। ਤੇ ਕਹਿੰਦੇ ਸੀ ਮੁੜ ਕੇ ਇਹ ਫਿਰ ਇੱਥੋਂ ਕੁ ਝੋਨਾ ਹੀ ਮਰ ਜਾਂਦਾ ਇੰਨਾ ਕੁ। ਤੇ ਇੱਧਰ ਪਹਿਲਾਂ ਡੇਕਾਂ ਛਾਂਗੀਆਂ ਸੀਗੀਆਂ ਤੌੜ ਵਿੱਚ ਜਿੱਥੇ ਬਹਿੰਦੇ ਉੱਠਦੇ ਆ, ਤੇ ਉਹ ਵੀ ਬਾਲਣ ਸਵੇਰੇ ਹੀ ਚੱਕਿਆ ਸਾਰਾ, ਚੱਕ ਕੇ ਤੇ ਟਰਾਲੀ 'ਚ ਲੱਦ ਕੇ ਲਗਾਏ। ਪਹਿਲਾਂ ਉਹ ਛੱਡ ਕੇ ਆਏ, ਫਿਰ ਹੁਣ ਇਹਦੇ ਦੁਆਲੇ ਹੋਏ ਸੀ, ਕਹਿੰਦੇ ਇਹ ਵੀ ਛਾਂਗ ਹੀ ਦਈਏ। ਤੇ ਟਰੈਕਟਰ ਦੀ ਛਤਰੀ ਜਿਹੀ 'ਤੇ ਚੜ੍ਹੇ ਸੀਗੇ, ਪੌੜੀ ਘਰੋਂ ਲਿਜਾਣ ਦਾ ਚੇਤਾ ਭੁੱਲ ਗਿਆ। ਤੇ ਇੱਧਰ ਜੀ ਆਪਾਂ ਪਹੁੰਚ ਗਏ। ਜਦੋਂ ਮੈਂ ਦੇਖਿਆ ਉੱਥੇ ਤਾਂ ਦਰੱਖਤਾਂ ਦਾ ਉਹ ਖਲਾਰਾ ਜਿਹਾ, ਨਿੱਕਾ ਨਿੱਕਾ ਬਾਲਣ ਜਿਹਾ ਕਿਰਿਆ ਸੀਗਾ, ਜਿੱਦਾਂ ਡੇਕਾਂ ਡਿੱਗ ਪਈਆਂ ਸੀਗੀਆਂ ਜਾਣੀ ਹਨੇਰੀ ਦੇ ਨਾਲ। ਉਹ ਐਨ ਚੰਗੀ ਤਰ੍ਹਾਂ ਉਹਦੀਆਂ ਡਾਹਣੀਆਂ ਡੂਹਣੀਆਂ ਲਾਹ ਕੇ, ਛਾਂਗ ਛੂੰਗ ਕੇ ਫੇਰ ਬਾਲਣ ਸਾਰਾ ਗੁਰਦੁਆਰਾ ਸਾਹਿਬ ਛੱਡ ਗਏ ਸੀਗੇ। ਚਲੋ ਲੰਗਰ ਪੱਕਦਾ ਹੁੰਦਾ ਉਦੋਂ ਬਾਲਿਆ ਜਾਊਗਾ। ਉੱਥੇ ਮੈਂ ਕਿਹਾ ਥੋੜ੍ਹਾ ਜਿਹਾ ਸਾਫ਼ ਜਿਹਾ ਕਰ ਲਈਏ ਥਾਂ, ਮੋਟਾ ਮੋਟਾ ਝਾੜੂ ਜਿਹਾ ਫੇਰ ਅਸੀਂ ਫੇਰ ਕਿਸੇ ਦਿਨ ਜਾ ਕੇ ਸਾਰਾ ਸਵਾਰਾਂਗੇ। ਮੈਂ ਇੱਥੇ ਬੈਠ ਕੇ ਰੋਟੀ ਖਾਣੀ ਆ, ਮੰਜਾ ਡਾਹੁਣਾ, ਚਲੋ ਇੱਥੇ ਮਾੜਾ ਸਵਾਰ ਲਈਏ। ਕੁੜੀਆਂ ਨਾਲ ਸੀਗੀਆਂ ਮੇਰੇ, ਤਾਂ ਅਸੀਂ ਗੱਲੀਂ ਬਾਤੀਂ ਮਾਵਾਂ ਧੀਆਂ ਤੁਰੀਆਂ ਗਈਆਂ, ਚਾਚੀ ਭਤੀਜੀਆਂ।
ਅਤੇ ਇਹਨਾਂ ਦਾ ਇਹ ਜਿੰਨਾ ਚਿਰ ਇੱਥੇ ਆ ਨਹੀਂ ਵਿਆਹ ਹੁੰਦੇ ਤਾਂ ਸਾਨੂੰ ਵੀ ਆਸਰਾ ਹੈਗਾ, ਚਲੋ ਨਿਆਣੇ ਦੇ ਨਾਲ ਗੱਲਾਂ ਬਾਤਾਂ ਕਰਦਿਆਂ ਦਾ ਟਾਈਮ ਪਾਸ ਸਾਡਾ ਵੀ ਸੋਹਣਾ ਹੋ ਜਾਂਦਾ ਜੀ। ਇੱਥੇ ਅਰਜਨ ਲੱਗ ਪਿਆ ਸੀ ਤੰਗਲੀ ਦੇ ਨਾਲ ਮੋਟਾ ਮੋਟਾ ਕੂੜਾ ਕਰਨ, ਕਹਿੰਦਾ ਮੈਂ ਖਿੱਚ ਦਿੰਦਾ ਆ। ਅਤੇ ਆਪਾਂ ਥੋੜ੍ਹਾ ਜਿਹਾ ਸੁੰਬਰ ਸਵਾਰ ਕੇ, ਇੱਥੇ ਖਲਾਰਾ ਬਹੁਤ ਪਿਆ ਦਰੱਖਤਾਂ ਦਾ ਕਰਕੇ, ਡੇਕਾਂ ਦੋ ਡਿੱਗਣ ਕਰਕੇ ਤਾਂ ਉਹ ਜਿਹੜੇ ਉਹਨਾਂ ਟਾਹਣੀਆਂ ਟੂਣੀਆਂ ਲਾਈਆਂ ਸੀਗੀਆਂ, ਪੱਤੇ ਪੁੱਤੇ ਜਿਹੇ ਬਹੁਤ ਕਿਰੇ ਆ। ਜਿਹੜੀ ਹਨੇਰੀ ਆਹ ਹੁਣ ਜੇ ਆਈ ਸੀਗੀ, ਉਹਨੇ ਸਿੱਟੀਆਂ ਡੇਕਾਂ। ਇੱਥੇ ਤਾਂ ਬਹੁਤ ਸੰਘਣੀ ਛਾਂ ਸੀਗੀ, ਡੇਕਾਂ ਦੋ ਵਿੱਚੋਂ ਨਿਕਲ ਗਈਆਂ ਉਹ। ਲਓ ਜੀ, ਇੱਥੇ ਆਪਾਂ ਥੋੜ੍ਹਾ ਜਿਹਾ ਉਨਾ ਕੁ ਥਾਂ ਉੱਥੋਂ ਸਾਫ਼ ਕਰਕੇ ਤਾਂ ਪੈਰ ਧੋਣ ਆਈ ਸੀ ਮੈਂ। ਕਿਰਕ ਜਿਹੀ ਇੱਦਾਂ ਲੱਗੀ ਜਾਂਦੀ ਸੀ ਪੈਰਾਂ ਨੂੰ, ਕਿਉਂਕਿ ਜਿਹੜਾ ਰਾਹ ਆ ਉਹ ਵੀ ਵਾਹ ਕੇ ਦੁਬਾਰਾ ਸਾਰੀ ਮਿੱਟੀ ਮੁੱਟੀ ਉੱਤੇ ਪਾਈ ਆ ਅਤੇ ਦੁਬਾਰਾ ਬੰਨੇ ਬੁੰਨੇ ਬੰਨਣੇ ਆ, ਤਾਂ ਕਰਕੇ ਪੈਰਾਂ ਨੂੰ ਇੱਦਾਂ ਧੁੱਦਲ ਜਿਹੀ ਲੱਗ ਗਈ ਸੀ ਬਹੁਤ ਜ਼ਿਆਦਾ। ਆ ਗਏ ਸੀ ਜੌਹਲ ਸਾਹਿਬ ਹੁਣੀ, ਕੁੜੀ ਹੱਸਦੀ ਸੀਗੀ, ਕਹਿੰਦੀ ਸਾਡੇ ਵੱਲ ਦੇਖ ਕੇ ਚਾਚਾ ਕੰਮ ਕਰਨ ਲੱਗਾ ਸੀ। ਜਦੋਂ ਦਿਸ ਪਈਆਂ ਵੀ ਆ ਗਈਆਂ, ਪਹਿਲਾਂ ਚਾਚਾ ਬੈਠਾ ਫੋਨ ਦੇਖਦਾ ਸੀ। ਲਓ ਜੀ, ਇੱਥੇ ਆਪਾਂ ਪ੍ਰਸ਼ਾਦਾ ਲੱਗੇ ਛਕਣ ਜੀ। ਪਹਿਲਾਂ ਸਭ ਤੋਂ ਪਹਿਲਾਂ ਤਾਂ ਦੇਵਾਂਗੇ ਮੇਰੇ ਛੁਟਕੂ ਨੂੰ ਪਾ ਕੇ ਰੋਟੀ ਅਰਜਨ ਨੂੰ, ਕਿਉਂਕਿ ਭੁੱਖ ਲੱਗ ਜਾਂਦੀ, ਨਿਆਣਾ ਆ। ਅਤੇ ਮੈਂ ਆਹ ਪੇਪਰ ਜਿਹਾ ਇੱਧਰ ਰੱਖ ਕੇ ਲੈ ਗਈ ਸੀ, ਮੈਂ ਕਿਹਾ ਡੱਬੇ ਇੱਕ ਦੂਜੇ ਦੇ ਨਾਲ ਲੱਗ, ਇੱਧਰ ਥੱਲਿਓਂ ਦਹੀਂ ਲੱਗੀ ਜਾਣਾ ਡੱਬੇ ਨੂੰ, ਦਾਲ ਵਾਲੇ ਨੂੰ ਤਾਂ ਦਾਲ ਲੱਗੀ ਜਾਣੀ ਆ। ਉੱਪਰਲਾ ਜਿਹੜਾ ਟਿਫਨ ਸੀਗਾ ਉਹਦੇ ਵਿੱਚ ਮੈਂ ਪਿਆਜ਼ ਅਤੇ ਮਿਰਚਾਂ ਹਰੀਆਂ ਅਤੇ ਅਚਾਰ ਰੱਖ ਕੇ ਲੈ ਗਈ ਸੀਗੀ। ਰੋਟੀਆਂ ਤਾਂ ਆਪਾਂ ਉੱਦਾਂ ਵੈਸੇ ਪੋਣੇ 'ਚ ਬੰਨ੍ਹ ਕੇ ਲਿਫਾਫੇ 'ਚ ਪਾ ਕੇ ਲੈ ਗਏ ਸੀਗੇ।
ਮਾਰ ਇਹਦੇ ਮਾਰ। ਇੱਥੇ ਬੈਠੋ।
ਇੱਥੇ ਜੌਹਲ ਸਾਹਿਬ ਹੁਣੀ
ਕੱਦੂ ਕਰਦਾ ਪਿੱਛੇ।
ਇਹ ਬਹਿ ਗਿਆ ਸੀ ਮੂਹੜਿਆਂ 'ਤੇ, ਅਤੇ ਅਰਜਨ ਨੇ ਪਿੱਛੇ ਉਹ ਪਰਾਲੀ ਦੇ ਪਿੰਨ ਜਿਹੜੇ ਬਣਾਉਂਦੇ ਹੁੰਦੇ ਆ ਪਿੰਨੇ ਆ, ਉਹ ਦੋ ਰੱਖੇ ਅਤੇ ਉੱਪਰ ਵਿਛਾਈ ਦਰੀ। ਅਤੇ ਰੋਟੀ ਆਪਾਂ ਖਾ ਹਟੇ ਸੀ, ਰੋਟੀ ਖਾਂਦੇ ਨਹੀਂ ਬਣਾਈ ਵੀਡੀਓ ਕਿਉਂਕਿ ਕੁੜੀਆਂ ਵੀ ਨਾਲ ਸੀਗੀਆਂ ਅਤੇ ਆਪਾਂ ਇੱਦਾਂ ਕਾਹਨੂੰ ਬਣਾਉਣੀ ਸੀ ਹੈ ਨਾ, ਨਿਆਣੇ ਜੱਕ ਜਾਂਦੇ ਆ। ਇੱਥੇ ਮੈਂ ਕਿਹਾ ਚਲੋ ਭਾਂਡੇ ਵੀ ਇੱਥੇ ਮਾਂਜ ਲਿਜਾਂਦੇ ਹਾਂ, ਵੈਸੇ ਤਾਂ ਘਰੇ ਆ ਕੇ ਵੀ ਮਾਂਜੇ ਇੱਕ ਵਾਰੀ ਸਾਬਣ ਦੇ ਨਾਲ, ਪਰ ਉੱਥੇ ਜੂਠ ਜਿਹੀ ਇੱਦਾਂ ਲੱਗੀ ਸੀ ਭਾਂਡਿਆਂ ਨੂੰ, ਮੈਂ ਤੋਂ ਪਹਿਲਾਂ ਤਾਂ ਧੋ ਲਏ, ਫਿਰ ਮਿੱਟੀ ਨਾਲ ਮਾਂਜ ਲਏ ਸੀਗੇ ਵੀ ਸੁੱਚੇ ਜਿਹੇ ਹੋ ਜਾਣਗੇ। ਚਲੋ ਜਦੋਂ ਘਰ ਨੂੰ ਲੈ ਕੇ ਵੀ ਜਾਣੇ, ਜੇ ਨਾ ਵੀ ਬਾਈ ਦਾ ਵੇ ਸਾਡੇ ਨਾਲ ਟਰੈਕਟਰ 'ਤੇ ਇਹਨਾਂ ਨੇ ਜਾਣਾ ਸੀਗਾ, ਕਹਿੰਦੇ ਚੱਲ ਜਾਣਾ ਸੀ ਵੀ ਵੀ ਜਾਂ ਤਾਂ ਇਹਨਾਂ ਦੇ ਨਾਲ ਬਹਿ ਕੇ ਚੱਲ ਜਾਂਗੇ ਜਾਂ ਫਿਰ ਬਾਲਟੀ 'ਚ ਫੇਰ ਰੱਖ ਕੇ ਲੈ ਜਾਂਗੇ। ਵੈਸੇ ਜੀ ਜਿੰਨਾ ਆਨੰਦ ਖੂਹ 'ਤੇ ਆ ਕੇ ਰੋਟੀ ਖਾਣ ਦਾ, ਖੇਤ ਬਹਿ ਕੇ ਰੋਟੀ ਖਾਣ ਦਾ ਆਉਂਦਾ, ਉਨਾ ਘਰੇ ਨਹੀਂ। ਖੂਹ 'ਤੇ ਤਾਂ ਇੱਕ ਦੋ ਰੋਟੀਆਂ ਵਾਧੂ ਖਾ ਹੀ ਹੋ ਜਾਂਦੀਆਂ ਜੀ ਹਰੇਕ ਤੋਂ ਹੀ। ਅਤੇ ਕੁੜੀ ਹੈਲਪ ਕਰਾਉਂਦੀ ਸੀ ਮੇਰੇ ਨਾਲ, ਕਹਿੰਦੀ ਲਿਆ ਚਾਚੀ ਮੈਂ ਧੋ ਦਿੰਦੀ ਹਾਂ। ਪਰ ਨਿਆਣਿਆਂ ਨੇ ਕਦੇ ਮਿੱਟੀ ਨਾਲ ਭਾਂ ਮਿੱਟੀ ਵਾਲੇ ਭਾਂਡੇ ਧੋਤੇ ਨਹੀਂ, ਉਹਨੂੰ ਥੋੜ੍ਹੀ ਆਪਣੇ ਆਪ ਨੂੰ ਹੋਰ ਤਰ੍ਹਾਂ ਹੁੰਦੀ ਸੀ ਵੀ ਕਿਰਕ ਜਿਹੀ ਆਉਂਦੀ ਆ। ਮੈਂ ਕੋਈ ਨਹੀਂ, ਆਪਾਂ ਘਰੇ ਜਾ ਕੇ ਇੱਕ ਵਾਰੀ ਫੇਰ ਧੋਵਾਂਗੇ, ਵੀ ਇੱਦਾਂ ਨਹੀਂ ਰੱਖਣ ਲੱਗੇ। ਅਤੇ ਇਹ ਤਾਂ ਹੁਣ ਇੱਦਾਂ ਇੱਦਾਂ ਜੀ, ਹੁਣ ਤਾਂ ਚਲੋ ਆਪਾਂ ਇੱਦਾਂ ਕਰਦੇ, ਸਾਡੇ ਖੇਤ ਰੋਟੀ ਜਦੋਂ ਜਾਣੀ ਮੰਮੀ ਵੱਲ ਦੇਖ ਦੇਖ ਕੇ ਅਸੀਂ ਵੀ ਇੱਦਾਂ ਕਰਦੇ ਹੁੰਦੇ ਸੀ। ਉੱਥੇ ਬਾਣ ਦੇ ਵਿੱਚ ਜਦੋਂ ਬਹਿ ਕੇ ਰੋਟੀਆਂ ਖਾ ਲੈਣੀਆਂ, ਬਾਅਦ ਵਿੱਚ ਇੱਦਾਂ ਮਿੱਟੀ ਲੈ ਕੇ ਐਨ ਸੁੱਕ ਮਾਂਜੀ ਭਾਂਡਿਆਂ ਦੀ ਕਰਕੇ ਲਿਆਉਣੀ ਘਰ ਨੂੰ, ਕਿਉਂਕਿ ਪਾਣੀ ਤਾਂ ਉੱਥੇ ਹੁਣ ਖੇ ਖੂਹ ਦੂਰ ਹੁੰਦਾ ਸੀਗਾ ਮੋਟਰ, ਅਤੇ ਅਸੀਂ ਹੋਰ ਖੱਤੇ 'ਚ ਹੋਣਾ ਬੈਠੇ ਭੈਣ ਭਰਾਵਾਂ ਨੇ ਉੱਥੇ ਰੋਟੀ ਖਾ ਲੈਣੀ, ਮੁੜ ਕੇ ਗਿੱਲ ਸੁੱਕ ਜਿਹੀ ਭਾਂਡਿਆਂ ਦੀ ਸੁੱਕ ਮਾਂਜੀ ਕਰਕੇ ਲੈ ਆਉਣੀ, ਫਿਰ ਘਰੇ ਆ ਕੇ ਧੋਣੇ। ਮੰਮੀ ਹੁਣੀ ਤਾਂ ਸਵਾਹ ਨਾਲ ਭਾਂਡੇ ਮਾਂਜ ਕੇ ਇੱਦਾਂ ਕਰ ਦਿੰਦੀਆਂ ਹੁੰਦੀਆਂ ਸੀ, ਜਿੱਦਾਂ ਐਨ ਸਾਫ਼ ਹੁੰਦੇ ਬਿਲਕੁਲ, ਇਹਨਾਂ ਵਿੱਚ ਕੁਛ ਖਾਧਾ ਪੀਤਾ ਹੀ ਨਹੀਂ। ਲਓ ਜੀ, ਇੰਨੀ ਸੋਹਣੀ ਹਵਾ ਚੱਲਦੀ ਸੀ ਖੂਹ 'ਤੇ, ਕਿਤੇ ਬੜੀ ਹੀ ਸੋਹਣੀ ਹਵਾ ਚੱਲੇ, ਜੀ ਨਹੀਂ ਸੀ ਕਰਦਾ ਵੀ ਘਰ ਨੂੰ ਜਾਈਏ। ਘਰੇ ਤਾਂ ਏ ਸੀ 'ਚ ਬੈਠ ਕੇ ਵੀ ਨਹੀਂ ਸਬਰ ਆਉਂਦਾ, ਕਹਿਣਾ ਹਾਏ ਹੋਰ ਠੰਡੀ ਹਵਾ ਹੋਵੇ। ਜਿਹੜੀ ਖੂਹ 'ਤੇ ਪਾਣੀ ਦੇ ਵਿੱਚ ਦੀ ਹਵਾ ਹੋ ਕੇ ਆਉਂਦੀ, ਕੁਛ ਉੱਧਰ ਦਰਿਆ ਲਾਗੇ ਪੈਂਦਾ ਆ ਅਤੇ ਠ ਠੰਡੀ ਹਵਾ ਆਉਂਦੀ ਸੀਗੀ। ਕੁਛ ਅੱਜ ਮੌਸਮ ਸਹੀ ਸੀਗਾ। ਜੇ ਮੌਸਮ ਨਾ ਸਹੀ ਹੋਵੇ ਤਾਂ ਫਿਰ ਤਾਂ ਨਹੀਂ ਜੀ ਇੰਨੀ ਠੰਡੀ ਹਵਾ ਆ ਸਕਦੀ। ਪਰ ਖੂਹ 'ਤੇ ਕੁੜੀਆਂ ਵੀ ਮੰਨ ਗਈਆਂ, ਕਹਿੰਦੀਆਂ ਚਾਚਾ ਰੋਜ਼ ਆ ਜਾਇਆ ਕਰੀਏ ਅਸੀਂ ਖੂਹ 'ਤੇ। ਇਹ ਕਹਿੰਦੇ ਆ ਜਾਇਆ ਕਰੋ, ਆਪਦੀ ਹਿੰਮਤ ਦੇਖੋ। ਵੈਸੇ ਨਹੀਂ ਗੱਲੀਂ ਬਾਤੀਂ ਤਾਂ ਨਹੀਂ ਇੰਨੀ ਬਾਟ ਲੱਗੀ, ਅਸੀਂ ਤੁਰੀਆਂ ਗਈਆਂ ਇੱਕ ਦੂਜੀ ਤੋਂ ਇੱਦਾਂ ਬਾਲਟੀ ਕਦੇ ਉਹ ਫੜ ਲਵੇ, ਕਦੇ ਉਹ ਫੜ ਲਵੇ, ਕੁਛ ਨਹੀਂ ਮਹਿਸੂਸ ਹੋਇਆ ਸਾਨੂੰ। ਜੇ ਇੰਨੀ ਕੁ ਵਾਟ ਰੋਜ਼ ਤੁਰੀ ਜਾਵੇ ਤਾਂ ਸਰੀਰ ਨੂੰ ਵੀ ਤੰਦਰੁਸਤ ਤੰਦਰੁਸਤੀ ਮਿਲ ਸਕਦੀ ਹੈ। ਜਿਹੜੇ ਹੱਡ ਕੋਈ ਨਾ ਕੋਈ ਹੱਡ ਦੁਖਦਾ ਹੀ ਰਹਿੰਦਾ ਆ, ਹੱਡ ਗੋਡਾ, ਤਾਂ ਉਹਦੇ ਨਾਲੋਂ ਬਿਹਤਰ ਆ ਵੀ ਤੁਰਨਾ ਠੀਕ ਆ। ਅੱਜ ਤਾਂ ਬੜੀ ਹਿੰਮਤ ਨਾਲ ਅਸੀਂ ਕਹਿ ਕੇ ਆਈਆਂ, ਅਸੀਂ ਫੇਰ ਰੋਜ਼ ਆਇਆ ਕਰਨਾ। ਦੇਖੋ ਜਾ ਹੁੰਦਾ ਕਿ ਨਹੀਂ ਜਾ ਹੁੰਦਾ। ਵੈਸੇ ਵੀ ਜਿਹੜਾ ਦੁਪਹਿਰ ਨੂੰ ਇੱਥੇ ਕੰਮ ਕਾਰ ਨਿਬੇੜ ਕੇ ਮੁੜ ਕੇ ਪੈ ਜਾਈਦਾ ਘੜੀ, ਉਹ ਨਾ ਤਾਂ ਫਿਰ ਸੌਣ ਨੂੰ ਦਿਲ ਕਰਦਾ। ਜੇ ਦਿਨੇ ਸੌਂ ਲਓ ਤਾਂ ਰਾਤ ਨੂੰ ਨਹੀਂ ਟਿਕਾ ਆਉਂਦਾ, ਫਿਰ ਨੀਂਦ ਨਹੀਂ ਆਉਂਦੀ। ਇੱਥੇ ਜੇ ਆਪਾਂ ਗੱਲਾਂ ਕਰਦੇ ਸੀਗੇ ਨਿਆਣਿਆਂ ਦੇ ਨਾਲ, ਅਰਜਨ ਵੀ ਸੀਗਾ ਕੋਲ। ਅਰਜਨ ਨੇ ਆਪਣੀ ਖੇਤੀਬਾੜੀ ਵੱਖਰੀ ਕੀਤੀ ਹੈ ਜੀ। ਜੇ ਸਬਜ਼ੀਆਂ ਲਾ ਦਿੰਦੇ ਆ ਅਤੇ ਇਹ ਚਲੇ ਦੇ ਕੋਲ ਸਬਜ਼ੀਆਂ ਆਲੇ ਦੁਆਲੇ ਆਪਦੀ ਪਾਲਕ, ਧਨੀਆ, ਕਿਆਰੀਆਂ ਬਣਾ ਕੇ ਵੱਖਰੀਆਂ ਲਾਉਣੀਆਂ। ਤਾਂ ਇੱਥੇ ਝੋਨਾ ਵੀ ਜੀ ਵੱਖਰਾ ਲਾਇਆ, ਦੇਖਿਓ। ਇਹ ਖੇਤ ਆਪਣੇ ਝੋਨੇ ਦੇ ਲੱਗੇ ਆ ਇੱਧਰ ਢਾਈ ਖੇਤ। ਅਤੇ ਇੱਥੇ ਪਾਣੀ ਦੇ ਨਾਲ ਮੈਂ ਪਹਿਲਾਂ ਦੋ ਕੁ ਪਾਣੀ ਥੱਲੇ ਭਾਂਡੇ ਧੋ ਲਏ ਸੀਗੇ, ਫਿਰ ਮੈਂ ਕਿਹਾ ਚਲੋ ਚਲੇ ਦੇ ਵਿੱਚ ਧੋ ਲੈਂਦੇ। ਸਾਡੇ ਇਹਨੂੰ ਚਲਾ ਵੀ ਕਹਿ ਦਿੰਦੇ ਆ, ਚਲਾ ਹੀ ਕਹਿੰਦੇ ਸਾਡੇ ਤਾਂ ਦੁਆਬੇ 'ਚ। ਵੈਸੇ ਕਈ ਇਹਨੂੰ ਖੇਲ ਵੀ ਕਹਿੰਦੇ ਆ, ਚਵੱਚਾ ਵੀ ਕਹਿੰਦੇ ਆ, ਅਤੇ ਇਹ ਆਪੋ ਆਪਣੀ ਬੋਲੀ ਆ ਜੀ। ਸਾਡੇ ਚਲਾ ਕਹਿੰਦੇ ਆ। ਦੱਸਿਓ ਜੀ ਕਿਹਨਾਂ ਕਿਹਨਾਂ ਦੇ ਚਲਾ ਕਹਿੰਦੇ, ਸਾਡੇ ਤਾਂ ਚਲਾ ਹੀ ਕਹਿੰਦੇ ਸਾਰੇ। ਸੌਰੀ ਜੀ, ਹੁਣ ਜੌਹਲ ਸਾਹਿਬ ਹੁਣੀ ਆ ਗਏ ਖੂਹ ਤੋਂ ਅਤੇ ਟਰੈਕਟਰ ਦੀ ਆਵਾਜ਼ ਵਿੱਚ ਆਊਗੀ। ਅਤੇ ਅਤੇ ਭਾਂਡੇ ਮਾਂਜ ਕੇ ਜਦੋਂ ਰੱਖਦੇ ਚਲੇ ਦੇ ਵਿੱਚ ਦੀ ਵੀ ਹਵਾ ਜਦੋਂ ਇੱਦਾਂ ਪਾਣੀ ਦੇ ਵਿੱਚ ਦੀ ਆਉਂਦੀ ਸੀ, ਠੰਡੀ ਆਉਂਦੀ ਸੀ, ਉੱਠਣ ਨੂੰ ਜੀਅ ਨਾ ਕਰੇ।
ਭਾਂਡੇ ਆਪਾਂ ਸਾਰੇ ਧੋ ਲਏ ਸੀਗੇ। ਘਰੇ ਆ ਕੇ ਫਿਰ ਕੁੜੀ ਕਹਿੰਦੀ ਸੀ, ਚਾਚੀ ਸਾਫ਼ ਆ, ਰਹਿਣ ਦਿਓ। ਮੈਂ ਕਿਹਾ ਨਹੀਂ, ਧੋ ਹੀ ਲੈਂਦੇ ਆ ਵੀ। ਪਹਿਲਾਂ ਮੇਰਾ ਵੀ ਇਰਾਦਾ ਇੱਦਾਂ ਸੀਗਾ, ਮੈਂ ਕਿਹਾ ਭਾਂਡੇ ਐਨ ਸਾਫ਼ ਹੋਏ ਆ, ਬਹੁਤ ਸੋਹਣੇ ਧੋ ਹੋਏ। ਦੇਖੋ ਜੀ, ਅੱਗੇ ਦੇਸੀ ਇੱਦਾਂ ਸੀਗੇ ਸਾਰੇ ਕੰਮ ਧੰਦੇ ਅਤੇ ਸੌਖੇ ਵੀ ਸੀ, ਸਰੀਰ ਵੀ ਤੰਦਰੁਸਤ ਸੀਗੇ। ਅਤੇ ਹੁਣ ਜੀ ਸਾਬਣਾਂ ਨਾਲ ਆਪਾਂ ਭਾਂਡੇ ਮਾਂਜਦੇ, ਉਹਨਾਂ ਵਿੱਚ ਕੈਮੀਕਲ ਵਗੈਰਾ ਹੈਗੇ ਆ, ਅਤੇ ਉਹ ਵੀ ਆਪਣੇ ਅੰਦਰ ਜਾਂਦਾ ਹੀ ਆ, ਭਾਵੇਂ ਜਿੰਨਾ ਮਰਜ਼ੀ ਕਹਿ ਲਓ ਅਸੀਂ ਸਾਫ਼ ਸੁਥਰੇ ਧੋਤੇ ਆ, ਅਤੇ ਪਰ ਫਿਰ ਵੀ ਭਾਂਡਿਆਂ 'ਚ ਅਸਰ ਤਾਂ ਰਹਿ ਹੀ ਜਾਂਦਾ ਜੀ। ਅੱਗੇ ਮਿੱਟੀ ਨਾਲ, ਸਵਾਹ ਨਾਲ ਭਾਂਡੇ ਮਾਂਜਣੇ ਤਾਂ ਦੇਹਾਂ ਵੀ ਤੰਦਰੁਸਤ ਸੀਗੀਆਂ, ਖਾਣ ਪੀਣ ਵੀ ਵਧੀਆ ਸੀ, ਰੇਹਾਂ ਸਪਰੇਹਾਂ ਤੋਂ ਬਗੈਰ ਸੀ। ਹੁਣ ਤਾਂ ਫਸਲ ਲੱਗਦੀ ਫੇਰ ਆ, ਪਹਿਲਾਂ ਖੇਤਾਂ 'ਚ ਪਾਉਂਦੇ ਆ ਖਾਦਾਂ, ਦਵਾਈਆਂ, ਤਾਂ ਫੇਰ ਜਾ ਕੇ ਫਸਲ ਦੀ ਸ਼ੁਰੂਆਤ ਹੁੰਦੀ ਆ। ਝੋਨਾ ਲਾ ਲਓ, ਕਣਕ ਲਾ ਲਓ, ਪਹਿਲਾਂ ਖੇਤ ਵਿੱਚ ਪਾਉਂਦੇ ਆ ਕੁਛ ਨਾ ਕੁਛ, ਫਿਰ ਜਦੋਂ ਲਾ ਲਿਆ, ਫਸਲ ਬੀਜ ਲਈ, ਫੇਰ ਚਲੋ ਰੇਹ ਸਪਰੇਅ ਦੇ ਸਿਰ 'ਤੇ ਹੀ ਆ ਹੁਣ ਤਾਂ। ਲਓ ਜੀ, ਇੱਥੇ ਅਰਜਨ ਦੀ ਤੁਹਾਨੂੰ ਦਿਖਾਲਦੇ ਆ ਖੇਤੀਬਾੜੀ। ਅਤੇ ਅੱਜ ਹੋਰ ਕੋਈ ਵੀਡੀਓ ਨਹੀਂ ਸੀ ਜੀ, ਇਹ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਖੇਤ ਗਿਆਂ ਦੀ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸਾਰੇ ਭੈਣ ਭਰਾਵਾਂ ਦਾ ਧੰਨਵਾਦ ਹੈ ਜੋ ਆਪਣੀ ਵੀਡੀਓ 'ਤੇ ਆਉਂਦੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਜੋ ਭੈਣ ਭਰਾ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵਾਚ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਲਓ ਜੀ, ਖੇਤਾਂ ਦਾ ਵਿਊ ਦੇਖ ਲਓ। ਜਿਹੜੇ ਤਾਂ ਰਹਿੰਦੇ ਖੂਹਾਂ 'ਤੇ ਆ, ਉਹ ਤਾਂ ਰੋਜ਼ ਹੀ ਦੇਖਦੇ ਹੀ ਆ ਖੇਤਾਂ ਦਾ ਵਿਊ, ਅਤੇ ਆਪਾਂ ਇੱਥੇ ਆ ਪਿੰਡ ਵਿੱਚ, ਤਾਂ ਕਰਕੇ। ਉਮੀਦ ਕਰਦੇ ਆ ਤੁਹਾਨੂੰ ਵੀਡੀਓ ਚੰਗੀ ਲੱਗੂ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ।